ਐਕਚੁਅਲੀ ਬਨੂੜ ਮਿਊਨਿਸਪਲ ਕੌਂਸਲ ਦੀ ਡਿਵੈਲਪਮੈਂਟ ਵਾਸਤੇ ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਰਲ ਕੇ ਇੱਥੇ ਖਰੜ ਦੇ ਅੰਦਰ, ਸੌਰੀ, ਖਰੜ ਦੇ ਅੰਦਰ ਪ੍ਰਧਾਨ ਜਿਹੜਾ ਉਹ ਬਣਾਇਆ ਸੀਗਾ, ਜਿਸ ਤਰ੍ਹਾਂ ਗਿੱਲ ਸਾਹਿਬ ਨੇ ਦੱਸਿਆ, ਤਾਂ ਕਿ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਜਿਹੜੀ ਨਾ ਉਹ ਕਰਵਾਈ ਜਾ ਸਕੇ। ਔਰ ਸਰਕਾਰ ਦਾ ਫਰਜ਼ ਹੁੰਦਾ ਕਿ ਜਿਹੜੀ ਵੀ ਕੌਂਸਲ ਬਣੀ ਆ, ਉਹਦੇ ਨਾਲ ਰਲ ਕੇ ਸ਼ਹਿਰ ਦੀ ਪ੍ਰੋਪਰ ਡਿਵੈਲਪਮੈਂਟ ਕਰੇ। ਇਹਨਾਂ ਨੇ ਜਦ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਥੇ ਬਣਿਆ, ਸ਼ਹਿਰ ਦੀ ਡਿਵੈਲਪਮੈਂਟ 'ਚ ਰੋੜੇ ਅਟਕਾਏ, ਚੱਲਦੇ ਹੋਏ ਕੰਮ ਬੰਦ ਕਰਵਾਏ। ਹੁਣ ਵੀ ਆਹ ਜਿਹੜੀ 18 ਵਾਲੀ ਗੱਲ ਕਰ ਰਹੇ ਆ ਨਾ ਜੀ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹਨਾਂ ਕੋਲ 15 MC ਵੀ ਨਹੀਂ ਹੈ। ਸਿਰਫ ਪੁਲਿਸ ਤੋਂ ਦਬ ਕੇ ਮਰਵਾ ਕੇ, ਕਦੇ DSP ਕਿਸੇ ਦੇ ਘਰ ਵੜ ਜਾਂਦਾ ਆ, ਕਦੇ SHO ਘਰ ਵੜ ਜਾਂਦਾ ਹੈਗਾ। ਮਤਲਬ ਪੁਲਿਸ ਦੇ ਸਿਰ ਤੇ ਗੁੰਡਾਗਰਦੀ ਕਰਕੇ ਪ੍ਰਧਾਨ ਦੇ ਅਗੇਂਸਟ ਨੋ ਕੌਨਫੀਡੈਂਸ ਮੋਸ਼ਨ ਆ ਜਿਹੜਾ ਉਹ ਇਹ ਪਾਣਾ ਚਾਹੁੰਦੇ ਆ, ਜਿਹੜੀ ਕਿ ਨੰਗੀ ਚਿੱਟੀ ਗੁੰਡਾਗਰਦੀ। ਇਹੋ ਜਿਹਾ ਕਰਨਾ ਨਹੀਂ ਚਾਹੀਦਾ। ਔਰ ਵੈਸੇ ਵੀ ਚਲੋ ਸਾਡੇ ਤਾਂ ਹਲਕੇ ਦੀ ਨੂੰਹ ਆ ਬੀਬੀ, ਉਹਨੂੰ ਚਾਹੀਦੀ ਨਹੀਂ। 5-7 ਮਹੀਨਿਆਂ ਦੀ ਇਹ ਸਰਕਾਰ ਰਹਿ ਗਈ ਆ, ਦਸੰਬਰ ਤੱਕ ਤੁਸੀਂ ਦੇਖਿਓ ਜਾਂਦੇ ਜਾਂਦੇ ਭੋਗ ਪੈ ਜਾਣਾ। ਗਧੇ ਦੇ ਵੀ ਸਿੰਗ ਆ ਸਕਦੇ ਆ, ਕਦੇ ਆਮ ਆਦਮੀ ਪਾਰਟੀ ਪੰਜਾਬ 'ਚ ਨਹੀਂ ਆ ਸਕਦੀ, ਕਿਉਂਕਿ ਤੁਸੀਂ ਦੇਖੋ ਵੀ ਜਿੰਨੇ ਝੂਠੇ ਵਾਅਦੇ ਕਰਕੇ ਸਰਕਾਰ ਬਣੀ ਸੀਗੀ, ਟੋਟਲ ਉਸ ਤੋਂ ਅਗੇਂਸਟ ਜਾ ਕੇ ਬਣੀ ਹੈਗੀ। ਸੋ ਕਿਉਂ ਮਤਲਬ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਹੋਣੀ ਚਾਹੀਦੀ ਆ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਿਹੜੀ ਆ ਤਰੱਕੀ ਕਰਨ। ਗਿੱਲ ਸਾਹਿਬ ਕੋਲ ਵੀਡੀਓ ਤੁਹਾਨੂੰ ਹੁਣੇ ਦਿਖਾ ਦੇਣਗੇ ਕਿਸ ਤਰ੍ਹਾਂ ਪੁਲਿਸ ਕਿਸੇ MC ਦੇ ਘਰ ਜਾ ਰਹੀ, ਇੱਕ ਨਿਕਲ ਰਿਹਾ SHO, ਦੂਸਰਾ ਥਾਣੇਦਾਰ ਵੜ ਰਿਹਾ, ਤੀਸਰਾ ਕੋਈ ਵੜ ਰਿਹਾ। ਯਾਨੀ ਸ਼ਹਿਰ ਦੇ ਅੰਦਰ ਡਰ ਵਰਗਾ ਮਾਹੌਲ ਬਣਾਇਆ ਹੋਇਆ। ਈਵਨ ਇਕੱਲੇ ਐਮਸੀਆਂ ਨੂੰ ਨਹੀਂ, ਸਾਡੇ ਹਲਕਾ ਇੰਚਾਰਜ ਗਿੱਲ ਸਾਹਿਬ ਨੂੰ ਵੀ ਧਮਕੀਆਂ ਦਈਆਂ ਵੀ ਤੇਰੇ ਤੇ ਵੀ ਪਰਚਾ ਦਰਜ ਕਰ ਦਾਂਗੇ। ਮਤਲਬ ਇਹ ਗੁੰਡਾਗਰਦੀ ਬਿਲਕੁਲ ਕਿਸੇ ਕੀਮਤ ਪਰ ਬਰਦਾਸ਼ਤ ਨਹੀਂ ਹੋਊਗੀ। ਜੇ ਇੱਕ ਵੀ MC ਤੇ ਪਰਚਾ ਦਰਜ ਕਰਿਆ ਜਾਂ ਧੱਕੇਸ਼ਾਹੀ ਕਰੀ ਤਾਂ ਸਾਰੇ ਜ਼ਿਲ੍ਹੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਇਹਨਾਂ ਨਾਲ ਡਟ ਕੇ ਖੜੂਗੀ। ਇੱਥੇ ਪਰਮਾਨੈਂਟ ਰਾਤ ਦਿਨ ਦਾ ਧਰਨਾ ਲਾ ਦਾਂਗੇ। ਜੇ ਕੋਈ ਵੀ ਧੱਕਾ ਸਾਡੇ ਨਾਲ ਹੈ, ਅਸੀਂ ਟੋਟਲੀ ਡਟ ਕੇ ਜਿਹੜੀ ਡੈਮੋਕ੍ਰੈਟਿਕ ਵੇ ਨਾਲ ਚੁਣੀ ਹੋਈ ਕੌਂਸਲ ਨੂੰ ਜੇ ਤੋੜਨਗੇ, ਅਸੀਂ ਕਾਰਵਾਈ ਕਰਾਂਗੇ।
ਸ਼ਰਮਾ ਜੀ,
ਪ੍ਰਤਾਪ ਬਾਜਵਾ ਨੇ ਵੀ ਪਿਛਲੇ ਸਰ ਥੋੜੇ ਦਿਨ ਪਹਿਲਾਂ ਬਿਆਨ ਦਿੱਤਾ ਸੀ, ਜਦੋਂ ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ, ਕਿ ਪੁਲਿਸ ਨੂੰ ਯੂਜ਼ ਕਰਦੇ ਆ, ਵੀ ਪੁਲਿਸ ਸਰ ਮਤਲਬ ਕੀ ਇਸ ਕੰਮਾਂ ਦੇ ਵਿੱਚ ਇਨਵੋਲਵ ਹੋ ਸਕਦੀ?
ਬਿਲਕੁਲ ਭਾਜੀ, ਇਹ ਬਦਲਾਅ ਆ ਪੰਜਾਬ 'ਚ। ਕਦੇ ਵੀ ਪੰਜਾਬ 'ਚ ਇਸ ਤਰ੍ਹਾਂ ਦੀ ਗੁੰਡਾਗਰਦੀ ਨਹੀਂ ਹੋਈ ਜਿਸ ਤਰ੍ਹਾਂ ਦੀ ਇਹ ਹੈ। ਮਾੜਾ ਜਿਹਾ ਕੋਈ ਬਿਆਨ ਦੇ ਦੇ, ਉਹਦੇ 'ਤੇ ਪਰਚਾ ਦਰਜ ਕਰ ਦਿੰਦੇ ਆ, ਕਿਸੇ ਨੂੰ ਚੱਕ ਕੇ ਲੈ ਜਾਂਦੇ ਆ, ਕਿਸੇ ਨੂੰ ਥ੍ਰੈਟ ਕਰਦੇ ਆ, ਕਿਤੇ ਕੌਂਸਲਾਂ ਤੋੜਨ ਦੀ ਗੱਲ ਕਰਦੇ ਆ। ਆਹ ਤੁਸੀਂ ਦੇਖੋ ਵੀ ਹੁਣ ਮੈਂ ਤੁਹਾਨੂੰ ਤਾਜ਼ੀ ਦੱਸਾਂ, ਇਹ ਕਹਿੰਦੇ ਤੇ ਸਿੱਖਿਆ ਕ੍ਰਾਂਤੀ ਆ, ਲੱਖ ਰੁਪਈਏ ਦੇ ਆ, 20-20 ਹਜ਼ਾਰ ਰੁਪਈਏ ਉਦਘਾਟਨਾਂ 'ਤੇ ਦੇ ਰਹੇ ਆ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ। ਸੋ ਬੇੜਾ ਗਰਕ ਹੋਇਆ ਪਿਆ ਸਰਕਾਰ ਦਾ। ਐਡਮਿਨਿਸਟ੍ਰੇਟਿਵਲੀ ਲੱਖ ਰੁਪਈਏ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ। ਇਹਨਾਂ ਨੂੰ ਪਤਾ ਕੁਝ ਬਣਦੇ ਨਹੀਂ।
ਸਰ, ਖਰੜ ਕੌਂਸਲ 'ਚ ਇਹੋ ਜਿਹਾ ਕੀ ਹੈ ਜਿਹੜਾ ਇੰਨਾ ਜੋੜ ਤੋੜ ਚੱਲ ਰਹੇ ਨੇ ਜੀ?
ਇੱਕ ਸੈਕਿੰਡ ਭਾਈ, ਇੱਕ ਮਿੰਟ ਭਾਈ ਸਾਹਿਬ, ਇੱਕ ਸੈਕਿੰਡ, ਮੈਂ ਆਪਣੀ ਗੱਲ ਕਹਿ ਦਵਾਂ, ਫਿਰ ਕਰ ਲਿਓ ਕੁਐਸਚਨ।
ਹਾਂਜੀ ਸਰ,
ਇੱਕ ਮਿੰਟ ਸ਼ਰਮਾ ਜੀ, ਤੁਹਾਡੀ ਗੱਲ,
ਖਰੜ ਕੌਂਸਲ ਨੂੰ ਤੋੜ ਕੇ, ਹਾਂ
ਜਦੋਂ ਮੌਕਾ।
ਸ਼ਰਮਾ ਜੀ, ਇੱਕ ਗੱਲ ਤੁਹਾਡੀ, ਜਦੋਂ ਤੁਸੀਂ ਇਹ ਗੱਲ ਕਹਿ ਰਹੇ ਵੀ ਆਮ ਆਦਮੀ ਚੋਣ ਜਿਹੜੇ ਤੁਹਾਡੇ ਅਕਾਲੀ ਦਲ ਦੇ ਬੰਦੇ ਸੀਗੇ ਤੁਹਾਡੀ ਟਿਕਟ ਤੇ ਚੋਣ ਲੜੇ, ਤੁਸੀਂ ਉਹਨਾਂ ਤੱਕ ਹੁਣ ਉਹਨਾਂ ਖਿਲਾਫ ਕੀ ਐਕਸ਼ਨ ਲਿਆ ਹੁਣ ਤੱਕ?
ਹੁਣ ਦੱਸਾਂ ਹਾਂਜੀ,
ਕਿਉਂਕਿ ਤੁਹਾਡੀ ਹੁਣ ਤੱਕ ਜੇ ਤੁਸੀਂ ਕੋਈ ਐਕਸ਼ਨ ਲੈਂਦੇ ਤਾਂ ਕੋਈ ਐਕਸ਼ਨ ਤੁਹਾਡੇ ਬੰਦੇ ਉਹਨਾਂ ਦਾ ਸਾਥ ਦੇ ਰਹੇ।
ਜੇ ਸੁਣੋ ਗੱਲ ਇੱਕ ਮਿੰਟ, ਇੱਕ ਨਾ ਗੱਲ ਚੰਗੀ ਤਰ੍ਹਾਂ ਸਮਝ ਲਿਓ।
ਪ੍ਰੈਸ਼ਰ ਪਾ ਕੇ, ਪੁਲਿਸ ਦੇ ਦਬਕੇ ਮਾਰ ਕੇ ਹੋ ਸਕਦਾ ਉਹ ਨਾਲ ਲੈ ਗਏ ਹੋਣ, ਪਰ ਜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੋਈ ਖੜੂਗਾ ਤਾਂ ਕਾਰਵਾਈ ਪੱਕੀ ਹੋਣੀ ਤੈਅ ਆ, ਮਤਲਬ ਉਹਦੇ 'ਚ ਕੋਈ ਦੋ ਰਾਵਾਂ ਵਾਲੀ ਗੱਲ ਨਹੀਂ।
ਦੁਬਾਰਾ ਐਂਟਰੀ ਮਿਲੂਗੀ ਉਹਨਾਂ ਨੂੰ ਤੁਹਾਡੀ ਪਾਰਟੀ ਦੇ ਵਿੱਚ?
ਬਿਲਕੁਲ, ਕਿਸ ਤਰ੍ਹਾਂ ਜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਡਟ ਕੇ ਕੋਈ ਖੜੂਗਾ, ਉਹਨਾਂ ਨੂੰ ਦੁਬਾਰਾ ਐਂਟਰੀ ਦਾ ਕੀ ਮਤਲਬ ਹੈਗਾ ਜੀ?
ਬਿਲਕੁਲ ਨਹੀਂ ਮਿਲੇਗੀ।
ਸੋ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਜੇ ਅਗੇਂਸਟ ਖੜੂਗਾ, ਅਜੇ ਤਾਂ ਇਹਨਾਂ ਨੇ ਮੂਵ ਕਰਿਆ ਗਾ, ਕਿਸੇ ਨੂੰ ਵੀ ਦਬਕਾ ਮਾਰ ਕੇ, ਪੁਲਿਸ ਦੇ ਭੈ ਦਿਖਾ ਕੇ ਕੋਈ ਇੱਧਰ ਉੱਧਰ ਕਰ ਸਕਦਾ, ਪਰ ਮੌਕੇ 'ਤੇ ਉਹਨਾਂ ਨੂੰ ਵੀ ਪਤਾ ਵੀ ਇਹਨਾਂ ਨੇ ਵੋਟ ਨਹੀਂ ਪਾਣੀ, ਤਾਂ ਹੀ ਇਹੋ ਜਿਹੀਆਂ ਹਰਕਤਾਂ ਕਰ ਰਹੇ ਆ।
ਜੇ ਅਗੇਂਸਟ ਖੜੂਗਾ।
ਸਰ, ਮੇਰਾ ਸਵਾਲ ਰਹਿ ਗਿਆ ਜੀ
ਜੱਸੀ ਜੀ ਦੱਸੋ।
ਇੱਕ ਸੈਕਿੰਡ ਭਾਜੀ, ਇਹ ਬੋਲਿਆ ਹੀ ਨਾ ਛੱਡ ਦੇਵਾਂ ਮੈਂ 2 ਮਿੰਟ ਆਪਣੀ ਗੱਲ ਕਰ ਲਵਾਂ।
ਵੀ ਨਗਰ ਕੌਂਸਲ 'ਚ ਇਹੋ ਜਿਹਾ ਕੀ ਹੈ ਜਿਹੜਾ ਇੰਨੀ ਖਿੱਚੋਤਾਣ ਚੱਲ ਰਹੀ ਹੈ ਜੀ? ਹਾਂਜੀ ਹਾਂਜੀ।
ਖੈੜ 'ਚ ਕੀ ਹੈ?
ਪੰਜਾਬ ਦੇ ਅੰਦਰ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤਦ ਤੋਂ ਲਗਾਤਾਰ ਆਮ ਆਦਮੀ ਪਾਰਟੀ ਪ੍ਰਸ਼ਾਸਨ ਦੀ, ਪੁਲਿਸ ਦੀ ਦੁਰਵਰਤੋਂ ਕਰਕੇ ਸੱਤਾ 'ਚ ਕਾਬਜ਼ ਰਹਿਣ ਦੀ ਕੋਸ਼ਿਸ਼ ਕਰ ਰਹੀ ਹੈ। ਬੀਤੇ ਸਾਲ ਜਿਹੜੀ ਪੰਚਾਇਤ ਚੋਣਾਂ ਹੋਈਆਂ, ਉਹਨਾਂ ਪੰਚਾਇਤ ਚੋਣਾਂ ਦੇ ਅੰਦਰ ਸਰਬਸੰਮਤੀ ਨਾਂ 'ਤੇ ਜੋ ਧੱਕਾ ਹੋਇਆ, ਜੋ ਮਾਰ ਕੁਟਾਈ ਹੋਈ, ਉਹ ਅਖਬਾਰਾਂ 'ਚ ਨਹੀਂ ਆਇਆ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਕੇ ਪਿੰਡ ਪਿੰਡ ਦੀ ਗੱਲ ਜਿਹੜੀ ਹੈ ਸਾਹਮਣੇ ਆਈ ਔਰ ਕੁਝ ਆਮ ਆਦਮੀ ਪਾਰਟੀ ਦੇ ਐਮਐਲਏਜ਼ ਨੇ ਵੀ ਰੋਲ।